ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਟਾਫ ਆਪਣੇ ਕੋਲੇ ਕਾਫੀ ਆਇਆ ਹੈ ਤੇ ਜਿਹੜਾ ਅੱਜ ਦਾ ਸਟਾਫ ਆਪਣੇ ਕੋਲੇ ਬਹੁਤ ਸਾਰਾ ਰਾਮਟੈਕਸ ਦਾ ਹੈ। ਜਿਹੜੇ ਆਪਣੇ ਕੋਲੇ ਤਿੰਨ ਪਾਰਸਲ ਨੇ, ਇਹ ਰਾਮਟੈਕਸ ਦੇ ਆਏ ਨੇ ਤੇ ਆਪਾਂ ਨਿਊ ਡਿਜ਼ਾਈਨ ਆਏ ਹੋਣਗੇ। ਆਪਾਂ ਇਹਦੇ 'ਚ ਸਾਰੀ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਣੀ ਹੈ ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਆਪਾਂ ਦੇਖਦੇ ਹਾਂ ਵੀ ਕਿਹੋ ਜਿਹੀ ਆਪਣੇ ਕੋਲੇ ਵੈਰਾਈਟੀ ਆਈ ਹੈ ਅੱਜ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਦੇ ਉੱਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆਂਗੇ ਤੇ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਜਦੀ ਮਿਲ ਜਾਇਆ ਕਰੂਗਾ। ਜਿਹੜੀ ਆਪਣੀ ਲੋਕੇਸ਼ਨ ਹੈ, ਇਹ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਕਈ ਭੈਣਾਂ ਨੂੰ ਪਤਾ ਨਹੀਂ ਲੱਗਦਾ ਵੀ ਮਿਸਤਰੀ ਕਿਹਨੂੰ ਕਹਿੰਦੇ ਆ। ਮਿਸਤਰੀ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਲੱਕੜ ਦਾ ਕੰਮ ਕਰਦੇ ਆ ਤੇ ਜਾਂ ਘਰ ਬਣਾਉਣ ਦਾ ਕੰਮ ਕਰਦੇ ਆ। ਤੇ ਸਾਡਾ ਜਿਹੜਾ ਪੇਸ਼ਾ, ਅਸੀਂ ਮਿਸਤਰੀਆਂ ਦੀ ਰਾਮਗੜ੍ਹੀਆਂ ਦੀ ਕੌਮ ਦੇ ਵਿੱਚੋਂ ਆ। ਸਾਡੀ ਦੁਕਾਨ ਮਠਾੜੂਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ, ਮਠਾੜੂ ਸਾਡਾ ਗੋਤ ਹੈ। ਤੇ ਇਹ ਸੀਗੀ ਆਪਣੀ ਲੋਕੇਸ਼ਨ ਅੱਜ ਦੀ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਆਪਣੇ ਕੋਲ ਕਾਫੀ ਸਾਰਾ ਮਾਲ ਆਇਆ ਤੇ ਫਟਾਫਟ ਆਪਾਂ ਤੁਹਾਨੂੰ ਮਾਲ ਦਿਖਾਵਾਂਗੇ, ਆਪਣੇ ਕੋਲ ਕਿਹੋ ਜਿਹੇ ਡਿਜ਼ਾਈਨ ਆਏ। ਆ ਜਾਓ, ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖੀਏ। ਤੇ ਜਿਹੜੇ ਅੱਜ ਦੇ ਡਿਜ਼ਾਈਨ ਹੈ, ਬਹੁਤ ਸੋਹਣੇ ਆਏ ਆ। ਤੇ ਜਿਹੜਾ ਇਹ ਵਾਲਾ ਸਟਾਫ ਹੈਗਾ, ਇਹ ਪਿਓਰ ਪਸ਼ਮੀਨੇ ਦੇ ਉੱਤੇ ਆਇਆ, ਪਸ਼ਮੀਨੇ ਦੇ ਉੱਤੇ ਫੁਲਕਾਰੀ ਵਰਕ ਹੈ। ਤੇ ਇਹਦੇ 'ਚ ਆਪਣੇ ਕੋਲੇ ਕਈ ਡਿਜ਼ਾਈਨ ਅੱਜ ਆਏ ਨੇ ਤੇ ਸਾਰਾ ਪਸ਼ਮੀਨਾ ਜਿਹੜਾ ਆਪਣੇ ਕੋਲੇ ਇਹ ਰਾਮਟੈਕਸ ਦਾ ਲੱਗਿਆ ਹੋਊ, ਇਹ ਕੰਮ ਆਪਾਂ ਖੁਦ ਕਰਾਉਂਦੇ ਆ। ਤੇ ਇਹ ਸਾਰਾ ਰਾਮਟੈਕਸ ਦਾ ਪਸ਼ਮੀਨਾ ਹੈ ਤੇ ਇਹ ਬਹੁਤ ਹੀ ਪਿਆਰਾ ਇਹਦੀ ਕਲੈਕਸ਼ਨ ਹੈ। ਤੇ ਆਹ ਵਾਲਾ ਦਿਓ। ਕਈ ਤੁਹਾਨੂੰ ਬ੍ਰਾਂਡ ਸਾਡੇ ਕੋਲੋਂ ਦੇਖਣ ਨੂੰ ਮਿਲਣਗੇ। ਇੱਕ ਆਹ ਵਾਲਾ ਡਿਜ਼ਾਈਨ ਆਇਆ, ਇਹਦਾ ਕਲਰ ਚਾਰਟ ਵੀ ਬਹੁਤ ਸੋਹਣਾ। ਇਹ ਵਾਲਾ ਵੀ ਪਸ਼ਮੀਨੇ ਦੇ ਉੱਤੇ ਕੰਮ ਆਇਆ। ਇਹ ਵੀ ਤੁਹਾਨੂੰ ਸਾਰਾ ਪਸ਼ਮੀਨਾ ਜਿਹੜਾ ਰਾਮਟੈਕਸ ਦਾ ਮਿਲੂਗਾ, ਵਧੀਆ ਇੱਕ ਪ੍ਰੀਮੀਅਮ ਕੁਆਲਿਟੀ ਦਾ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਦਾਸ ਬ੍ਰਾਂਡ। ਇਹ ਵੀ ਬਹੁਤ ਪਿਆਰਾ ਕੱਪੜਾ ਹੈ, ਸ਼ਿਮਰ ਦਾ ਕੱਪੜਾ ਇਹਦਾ ਆਪਣਾ ਪਸ਼ਮੀਨੇ ਦਾ, ਪਿਓਰ ਪਸ਼ਮੀਨੇ ਦਾ ਕੱਪੜਾ ਹੈ ਤੇ ਇਹ ਦਾਸ ਬ੍ਰਾਂਡ ਦਾ। ਤੇ ਏਕੇ ਟੈਕਸ ਦੀ ਕੁਆਲਿਟੀ ਆ ਗਈ। ਇਹ ਵੀ ਸਾਰਾ ਕੱਪੜਾ ਜਿਹੜਾ ਅੱਜ ਦਾ ਸਟੱਫ ਤੁਹਾਨੂੰ ਵੱਧ ਤੋਂ ਵੱਧ ਇਹ ਮੋਟੇ 'ਚ ਹੀ ਮਿਲੂਗਾ। ਆਹ ਲਓ ਜੀ, ਅਗਲਾ ਵੀ ਦਾਸ ਬ੍ਰਾਂਡ ਦਾ ਆ ਗਿਆ। ਕੁਆਲਿਟੀਆਂ ਇਹਨਾਂ ਦੀਆਂ ਬਹੁਤ ਹੀ ਵਧੀਆ ਹੋਣਗੀਆਂ। ਤੇ ਸਾਡਾ ਜਿਹੜਾ ਕੰਮ ਹੁੰਦਾ ਕੱਪੜੇ ਦਾ, ਇਹਦੇ 'ਚ ਸਾਡੇ ਕੋਲ ਕੁਆਲਿਟੀ ਇੱਕ ਤੋਂ ਇੱਕ ਮਿਲਦੀ ਹੈ ਤੁਹਾਨੂੰ। ਤੇ ਇਹਦੇ ਸਾਡਾ ਕੰਪਰੋਮਾਈਜ਼ ਸਮਝੌਤਾ ਕੋਈ ਨਹੀਂ ਹੁੰਦਾ ਰੇਟਾਂ ਨਾਲ। ਸਾਡੇ ਆਪਣੇ ਰੇਟ ਹੁੰਦੇ ਨੇਗੇ, ਵਧੀਆ ਸਾਡੇ ਕੋਲ ਸਟੱਫ ਹੁੰਦਾ ਤੇ ਸਾਡੇ ਰੇਟ ਵੀ ਵਧੀਆ ਹੀ ਹੁੰਦੇ ਨੇ। ਕੋਈ ਐਦਾਂ ਨਹੀਂ ਹੁੰਦਾ ਵੀ ਸਾਡੇ ਕੋਲ ਦੋ ਢਾਈ ਸੌ ਤੋਂ ਸੂਟ ਬੇਸ਼ੱਕ ਸਟਾਰਟ ਹੋ ਜਾਂਦਾ, ਤੇ ਜੇ ਅਸੀਂ ਡੱਬੀ ਵਾਲਾ ਮਾਲ ਵੀ ਵੇਚਦੇ ਹਾਂ ਤਾਂ ਵੀ ਅਸੀਂ ਦੋ ਸੌ ਪੱਚੀ ਤੋਂ ਸਾਡੇ ਕੋਲ ਸਟਾਰਟਿੰਗ ਹੈ। ਕੁਆਲਿਟੀ ਸਾਡੇ ਕੋਲੇ ਟੌਪ ਕਲਾਸ ਹੁੰਦੀ ਹੈ। ਤੇ ਆ ਜਾਓ, ਇਹਨੂੰ ਥੱਲੇ ਲਾਹੋ ਪਹਿਲਾਂ, ਥੱਲੇ ਲਾਹੋ ਨਾ, ਫੇਰ ਖੁੱਲੂ। ਆਹ ਲਓ ਜੀ, ਆਪਾਂ ਦੇਖਦੇ ਹਾਂ ਆਪਣੇ ਕੋਲੇ ਕਿਹੋ ਜਿਹੀ ਕੁਆਲਿਟੀ ਅੱਜ ਆਈ ਹੈ ਰਾਮਟੈਕਸ ਦੀ ਤੇ ਪਸ਼ਮੀਨੇ 'ਚ ਵੀ ਆਪਣੇ ਕੋਲੇ ਕਿਹੋ ਜਿਹੇ ਡਿਜ਼ਾਈਨ ਆਏ ਨੇ। ਆਹ ਲਓ ਜੀ, ਇਹ ਆ ਗਏ ਪਿਓਰ ਪਸ਼ਮ ਦੇ, ਪਿਓਰ ਪਸ਼ਮ ਦੇ ਸੂਟ ਆਏ ਨੇ ਤੇ ਰੇਂਜਾਂ ਵੀ ਸਾਰਿਆਂ ਦੀਆਂ ਵਧੀਆ ਹੋਣਗੀਆਂ ਤੇ ਸਟੱਫ ਵੀ ਵਧੀਆ ਤੇ ਪੂਰੇ ਖੁੱਲੇ ਸ਼ੌਲਾਂ ਦੇ ਨਾਲ ਨੇ।
ਆ ਲਓ ਜੀ, ਅਗਲਾ ਵੀ ਪਸ਼ਮੀਨੇ ਚ ਡਿਜ਼ਾਈਨ ਆ ਗਿਆ। ਇਹ ਵੀ ਪੂਰਾ ਕਿਊਟ ਡਿਜ਼ਾਈਨ ਹੈ, ਬਹੁਤ ਵਧੀਆ ਹੈ ਤੇ ਸਾਰੇ ਡਿਜ਼ਾਈਨ ਵੱਖਰੇ ਵੱਖਰੇ ਨੇ, ਤੁਸੀਂ ਡਿਜ਼ਾਈਨ ਦੇਖੀ ਜਾਇਓ। ਬਾਕੀ ਆਪਾਂ ਰੀਲਾਂ ਬਣਾਉਂਦੇ ਆ, ਰੀਲਾਂ ਦੇ ਵਿੱਚ ਤੁਹਾਨੂੰ ਡਿਜ਼ਾਈਨ ਕਹਿਰੇ ਕਹਿਰੇ ਕਰਕੇ ਦਿਖਾ ਦਿਆਂਗੇ। ਆ ਲਓ ਜੀ, ਇਹ ਵੀ ਸਟਾਲ ਸੂਟ ਦੇ ਆ ਗਿਆ। ਇਹ ਵਾਲਾ ਮਾਲ ਪ੍ਰਗਤੀ ਮਿਲਦਾ ਆ ਗਿਆ। ਆ ਲਓ ਜੀ, ਇਹ ਪਸ਼ਮੀਨੇ ਦੇ ਉੱਤੇ ਵਰਕ ਆ ਗਿਆ, ਬਹੁਤ ਸੋਹਣਾ। ਨਾਲ ਇਹਨਾਂ ਦੇ ਸ਼ਾਲ ਖੁੱਲੇ ਹੋਣਗੇ। ਸੈੱਟ ਕਰ ਦਿਓ ਇਧਰੋਂ। ਆ ਲਓ ਜੀ, ਇਹ ਡਿਜ਼ਾਈਨ ਵੀ ਆ ਗਿਆ ਫੁਲਕਾਰੀ, ਫੁਲਕਾਰੀ ਵਾਲਾ ਡਿਜ਼ਾਈਨ ਤੇ ਸਟਾਲ ਦੇ ਨਾਲ। ਨਹੀਂ, ਇਹ ਸਟਾਲ ਦੇ ਨਾਲ। ਆ ਲਓ ਜੀ, ਇਹ ਡਿਜ਼ਾਈਨ ਵੀ ਆ ਗਿਆ ਸਟਾਲ ਦੇ ਨਾਲ। ਆਹ ਡਿਜ਼ਾਈਨ ਵੀ ਸੋਹਣਾ ਹੈ। ਕੋਈ ਨਹੀਂ, ਹੌਲੀ ਹੌਲੀ ਖੋਲੋ, ਕਾਹਲ ਨਾ ਕਰੋ।
ਕੋਈ ਨਾ, ਕੋਈ ਨਾ, ਕੋਈ
ਆ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਰਾਮਟੈਕਸ ਦਾ ਪਿਓਰ ਪਸ਼ਮੀਨਾ ਤੇ ਡਿਜ਼ਾਈਨ ਲਾਜਵਾਬ, ਲਾਜਵਾਬ ਡਿਜ਼ਾਈਨ। ਆ ਲਓ, ਚੈੱਕ ਕਰੋ ਤੁਸੀਂ, ਕਲਰ ਵੀ ਸਰਦਾਰੀ ਤੇ ਡਿਜ਼ਾਈਨ ਵੀ ਪੂਰੇ ਗੁੱਡ। ਤੇ ਇਹਨਾਂ ਦਾ ਰੇਂਜ ਵੀ ਬਹੁਤ ਵਾਜਬ ਰਹੂਗੀ। ਕਢਾਇਓ ਮਾੜਾ ਜਿਹਾ। ਆ ਲਓ ਜੀ, ਅਗਲਾ ਡਿਜ਼ਾਈਨ ਵੀ ਟੋਪੋ ਟੋਪ। ਇਹ ਮੈਚਿੰਗ ਵਾਲੇ ਡਿਜ਼ਾਈਨ ਨੇਗੇ। ਆ ਲਓ ਜੀ, ਐਦਾਂ ਮੈਚਿੰਗ ਵਾਲੇ ਡਿਜ਼ਾਈਨ ਨੇ। ਇਹ ਲਵੈਂਡਰ ਸ਼ੇਡ ਦੇ ਵਿੱਚ ਆ ਗਿਆ। ਇੱਕ ਡਿਜ਼ਾਈਨ ਹੋਰ ਆ ਗਿਆ।
ਹਾਂ,
ਆ ਲਓ ਜੀ, ਆਹ ਡਿਜ਼ਾਈਨ ਵੀ ਆ ਗਿਆ ਟੌਪ ਕਲਾਸ। ਵਿਚਾਲੇ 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 ਫੱਟੀ ਖਿੱਚ।
ਕੋਈ ਨਾ।
ਆ ਲਓ ਜੀ, ਫਰੋਜੀ ਕੰਚਾਈ ਦੇ ਵਿੱਚ ਮਸਟਰਡ ਸ਼ੇਡ, ਤਾਂਬਾ ਕਲਰ ਤੇ ਇੰਡੀਅਨ ਕਲਰ। ਆ ਲਓ ਜੀ, ਇੱਕ ਸਾਡੇ ਕੋਲੇ ਆਰਟੈਕਸ ਦਾ ਕੁੜਤਾ ਪਜਾਮਾ ਆਉਂਦਾ ਹੁੰਦਾ ਹੈ, ਬਹੁਤ ਡਿਮਾਂਡ ਦੇ ਵਿੱਚ ਹੈ ਤੇ ਕੁਆਲਿਟੀ ਇਹਦੀ ਟੌਪ ਕਲਾਸ ਹੈ। ਸਾਡੇ ਕੋਲ ਇਹ ਵਾਲਾ ਮਾਲ ਪੂਰਾ ਨਹੀਂ ਹੁੰਦਾ, ਇੰਨਾ ਵਧੀਆ ਰਿਸਪੌਂਸ ਹੈ ਇਹਦਾ। ਤੇ ਜੇ ਤੁਸੀਂ ਘਰੇ ਪਹਿਨਣ ਵਾਸਤੇ, ਬਰਾਤ ਵਾਸਤੇ ਜਾਂ ਕਿਸੇ ਤੁਸੀਂ ਲੀਡਰਸ਼ਿਪ ਵਾਸਤੇ ਕੁੜਤਾ ਪਜਾਮਾ ਲੈਣਾ ਹੁੰਦਾ ਤਾਂ ਸਾਡੇ ਕੋਲੇ ਇਹਦੇ ਵਿੱਚ ਇੰਨੇ ਸਾਰੇ ਮਤਲਬ ਸਾਡੇ ਕੋਲੇ ਮਾਲ ਹੁੰਦਾ, ਅਸੀਂ ਮਾਲ ਘਟਣ ਨਹੀਂ ਦਿੰਦੇ। ਤੇ ਆਰਟੈਕਸ ਦਾ ਕੁੜਤਾ ਪਜਾਮਾ ਇੱਕ ਵਧੀਆ ਪ੍ਰੀਮੀਅਮ ਕੁਆਲਿਟੀ ਹੈ ਇਹਨਾਂ ਦੀ ਤੇ ਇਹ ਸਾਡੇ ਕੋਲੇ ਸੇਲਿੰਗ ਇਹਦੀ ਬਹੁਤ ਜ਼ਿਆਦਾ ਹੈ। ਤੇ ਆ ਆ ਗਿਆ ਸਾਡੇ ਕੋਲੇ ਰਾਮਟੈਕਸ ਦਾ ਪਸ਼ਮੀਨਾ।
ਰਾਮਟੈਕਸ ਦਾ ਪਸ਼ਮੀਨਾ, ਇਹ ਇਹਦੀ ਵੀ ਰੇਂਜ ਬਹੁਤ ਵਧੀਆ ਹੈ। ਜੇ ਤੁਸੀਂ ਕੁੜਤਾ ਪਜਾਮੇ ਵਾਸਤੇ ਤੁਸੀਂ ਲੈਣਾ ਹੁੰਦਾ, ਪੰਜ ਪੰਜ ਮੀਟਰ ਦੀ ਸਾਡੇ ਕੋਲੇ ਪੈਕਿੰਗ ਆਉਂਦੀ ਹੈ ਤੇ ਤੁਸੀਂ ਇਹ ਵੀ ਸਾਡੇ ਕੋਲ ਲੈ ਸਕਦੇ ਹੋਗੇ। ਆਹ ਲਓ ਜੀ, ਇਹ ਵੀ ਬਹੁਤ ਪਿਆਰਾ ਕੱਪੜਾ ਹੁੰਦਾ ਤੇ ਸਭ ਨਾਲੋਂ ਵੱਡੀ ਗੱਲ ਇਹ ਇਸ ਬ੍ਰਾਂਡ ਤੇ ਬੁਰ ਨਹੀਂ ਆਉਂਦਾ ਤੇ ਕੱਪੜਾ ਤੁਸੀਂ ਪਾ ਕੇ ਜਦੋਂ ਹੰਢਾਓਗੇ। ਇੱਕ ਜਿਹੜਾ ਮੈਂ ਤੁਹਾਨੂੰ ਪਿਓਰ ਪਸ਼ਮੀਨਾ ਇੱਕ ਸੂਟ ਸਿਰਫ ਖੋਲ ਕੇ ਦਿਖਾਉਂਗੀ, ਇੱਕ ਸੂਟ। ਆਹ ਲਓ ਜੀ, ਤੁਸੀਂ ਪਸ਼ਮੀਨੇ ਦੇ ਸੂਟ ਤਾਂ ਬਹੁਤ ਸਾਰੇ ਦੇਖੇ ਹੋਣੇ, ਪਿਓਰ ਵੂਲਨ, ਪਿਓਰ ਵੂਲਨ ਤੇ ਇਹਦੇ ਨਾਲ ਸਲਵਾਰ ਚੱਕਿਓ ਆਪਣੀ ਥੱਲੇ। ਪਲੇਨ ਬਲੈਕ ਪਿਓਰ ਵੂਲਨ ਦੀ ਤੁਹਾਨੂੰ ਮਿਲੂਗੀ ਸ਼ਰਟ, ਸਲਵਾਰ ਵੀ। ਤੇ ਮੈਂ ਤੁਹਾਨੂੰ ਇਹਦੇ ਸ਼ਾਲ ਦਿਖਾਉਣੀ ਹੈ, ਇੰਨਾ ਲਾਈਟ weight ਹੈ ਤੇ ਬਹੁਤ ਹੀ ਫੈਂਸੀ ਹੈ। ਆਹ ਲਓ ਜੀ, ਸ਼ਾਲ ਇਹਦਾ ਤੁਹਾਨੂੰ ਦਿਖਾਉਣੀ ਹੈ, ਬਹੁਤ ਪਿਆਰਾ ਸ਼ਾਲ ਹੈ, ਦੇਖਿਓ ਤੁਸੀਂ, ਨਾਲ ਲਟਕਣ ਹੈ ਇਹਦੇ। ਬਹੁਤ ਪਿਆਰਾ ਸੂਟ ਹੈ। ਇਹਦੇ ਵਿੱਚ ਸਾਡੇ ਕੋਲ ਕਲਰ ਆਏ ਨੇਗੇ ਚਾਰ, ਪੰਜ, ਛੇ, ਸੱਤ ਕਲਰ ਆਏ ਨੇ ਤੇ ਬਹੁਤ ਪਿਆਰੇ ਸੂਟ, ਨਹੀਂ ਛੱਡਣ ਵਾਲਾ। ਤੇ ਪਿਓਰ ਪਸ਼ਮੀਨੇ ਦੇ ਤੁਸੀਂ ਇੱਕ ਮਿੰਟ ਜ਼ੂਮ ਕਰਕੇ ਦਿਖਾਇਓ ਇਹਨੂੰ, ਪਿਓਰ ਪਸ਼ਮੀਨੇ ਦਾ। ਤੇ ਆਹ ਲਓ ਜੀ, ਬੈਕ ਸਾਈਡ ਤੇ ਫਰੰਟ ਬਹੁਤ ਹੀ ਪਿਆਰਾ ਹੈ। ਤੇ ਉਸ ਤੋਂ ਬਾਅਦ ਆਪਣੇ ਕੋਲੇ ਫੇਰ ਸਟਾਲ ਸੂਟਾਂ ਦੀ ਆ ਗਈ ਭਰਮਾਰ ਬਾਰਿਸ਼। ਆਹ ਲਓ ਜੀ, ਇਹ ਸਾਰੇ ਆਪਣੇ ਕੋਲੇ ਪਸ਼ਮੀਨੇ ਤੇ ਪਿਓਰ ਵੂਲਨ ਤੇ ਆਏ ਨੇ ਜਿਹੜੇ ਡਿਜ਼ਾਈਨ, ਡਿਜ਼ਾਈਨ ਇਹਨਾਂ ਦੇ ਬਹੁਤ ਪਿਆਰੇ ਨੇ। ਪਾਰਟੀ ਵੀਅਰ ਆ ਆ ਗਿਆ ਸਾਡੇ ਕੋਲੇ ਸ਼ਿਮਰ ਦੇ ਦੁਪੱਟੇ ਨਾਲ, ਪਾਰਟੀ ਵੀਅਰ ਡਿਜ਼ਾਈਨ ਬਹੁਤ ਪਿਆਰਾ। ਇਹ ਸਾਡੇ ਕੋਲੇ ਰਿਪੀਟ ਤੇ ਮਾਲ ਵਿਕ ਰਿਹਾ। ਫੇਰ ਆ ਗਿਆ ਸਟਾ ਸਟਾਲ ਸੂਟ ਆਪਣੇ ਕੋਲੇ। ਆ ਲਓ ਜੀ, ਆ ਆ ਗਿਆ ਮੰਮੀਆਂ ਵਾਲਾ ਸੂਟ ਤੇ ਇਹ ਵੀ ਆਪਣੇ ਸ਼ਿਮਰ ਦੇ ਦੁਪੱਟੇ ਦੇ ਨਾਲ ਹੈ। ਬਹੁਤ ਹੀ ਪਿਆਰੀ ਲੁੱਕ ਹੈ ਇਹਦੀ, ਵਿਆਹ ਪਾਰਟੀ ਵਾਸਤੇ ਹੈ ਇਹ ਵੀ। ਤੇ ਅਗਲਾ ਡਿਜ਼ਾਈਨ ਵੀ ਪੂਰਾ ਕਿਊਟ ਹੈ। ਇਹ ਸਾਡੇ ਕੋਲੇ ਕੱਲ ਮਾਲ ਆਇਆ ਹੈ ਤੇ ਇਹਦਾ ਕੱਲ ਮਾਲ ਫੇਰ ਆਉਣਾ ਸਾਡੇ ਕੋਲੇ ਦੁਬਾਰਾ। ਤੇ ਇਹ ਵਿਆਹ ਪਾਰਟੀ ਵਾਸਤੇ ਨੇ ਤੇ ਸਾਰੇ ਸ਼ਿਮਰ ਦੇ ਦੁਪੱਟਿਆਂ ਨਾਲ ਤੇ ਪਿਓਰ ਚਨੌਨ ਦੇ ਦੁਪੱਟਿਆਂ ਨਾਲ ਨੇ। ਤੇ ਆਹ ਵਾਲਾ ਆ ਗਿਆ ਮਸਲੀਨ ਦੁਪੱਟੇ ਨਾਲ ਡਿਜ਼ਾਈਨ। ਬਾਕੀ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ, ਇੱਧਰ ਆਇਓ ਮਾੜਾ ਜਿਹਾ। ਇਹ ਮਾਲ ਸਾਡੇ ਕੋਲੇ ਆਇਆ ਹੈ ਬਹੁਤ ਸਾਰਾ ਤੇ ਤੁਸੀਂ ਇਹਦਾ ਮਾਲ ਚੈੱਕ ਕਰ ਸਕਦੇ ਹੋਗੇ। ਇਹ ਸਾਰਾ ਪਿਓਰ ਵੂਲਨ ਦਾ ਕੱਪੜਾ, ਇਹਦਾ ਮੈਂ ਇੱਕ ਤੁਹਾਨੂੰ ਸੂਟ ਖੋਲ ਕੇ ਦਿਖਾਉਣੀ ਆ, ਬਾਕੀ ਤੁਸੀਂ ਇਹਦੇ ਡਿਜ਼ਾਈਨ ਚੈੱਕ ਕਰ ਲਿਓ।
ਆਹ ਲਓ ਜੀ, ਪਹਿਲਾਂ ਤੁਸੀਂ ਇਹਦੇ ਡਿਜ਼ਾਈਨ ਦੇਖੋ, ਇਹਦੀ ਬੈਕ ਸਾਈਡ ਦੇਖੋ, ਕੱਪੜਾ ਨਿੱਘਾ ਹੈ। ਪਹਿਲਾਂ ਇਹਦਾ ਹਜ਼ਾਰ ਰੁਪਿਆ ਰੇਟ ਸੀ, ਹੁਣ ਇਹ ਡਿਸਕਾਊਂਟ ਦੇ ਉੱਤੇ ਲਾਤਾ ਏ ਅਸੀਂ। ਤੇ ਇਹਦੇ ਡਿਜ਼ਾਈਨ ਸਾਡੇ ਕੋਲੇ ਬਹੁਤ ਸਾਰੇ ਆਏ ਨੇ। ਇੱਧਰ ਦੀ ਲੰਘਿਆ ਕਮਲਾ। ਬੁੱਢੀ ਮਾਈ ਵਾਲੇ ਡਿਜ਼ਾਈਨ ਆਏ ਨੇ। ਇਹ ਸਾਡਾ ਸਾਰਾ ਦੁਬਾਰਾ ਰਿਪੀਟ ਤੇ ਮਾਲ ਆਇਆ ਸੀ, ਇਹਦੀ ਪਹਿਲਾਂ ਵੀਡੀਓ ਬਣਾ ਨਹੀਂ ਸਕੇ। ਤੇ ਇਸ ਤੋਂ ਬਾਅਦ ਸਾਡੇ ਕੋਲੇ ਆ ਗਈਆਂ ਮੈਚਿੰਗਾਂ, ਤੇ ਆਹ ਆਪਣੇ ਕੋਲੇ ਆ ਗਿਆ ਬੁੱਢੀ ਮਾਈ ਵਾਲਾ ਡਿਜ਼ਾਈਨ। ਤੇ ਬਾਕੀ ਸਾਡੇ ਕੋਲੇ ਜਦੋਂ ਤੁਸੀਂ ਸਾਡੇ ਸਟੋਰ ਦੇ ਉੱਤੇ ਵਿਜ਼ਿਟ ਕਰੋਗੇ ਨਾ, ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਬਹੁਤ ਹੀ ਸਾਡੇ ਕੋਲੇ ਕਿਊਟ ਵੈਰਾਈਟੀ ਹੁੰਦੀ ਹੈ। ਬਾਕੀ ਸਾਡੇ ਕੋਲੇ ਜਿਹੜੀਆਂ ਮੈਚਿੰਗਾਂ ਹੁੰਦੀਆਂ, ਇਸ ਟਾਈਪ ਦੀਆਂ ਅਸੀਂ ਮੈਚਿੰਗਾਂ ਰੱਖਦੇ ਹਾਂ। ਸਾਡੇ ਕੋਲੇ ਬਹੁਤ ਪਿਆਰੀਆਂ ਮੈਚਿੰਗਾਂ ਹੁੰਦੀਆਂ, ਡੇਲੀ ਸਾਡੀਆਂ ਮੈਚਿੰਗਾਂ ਲੱਗਦੀਆਂ ਤੇ ਸ਼ਾਮ ਤੱਕ ਸਾਡੀਆਂ ਸੇਲ ਹੋ ਜਾਂਦੀਆਂ ਤੇ ਬਹੁਤ ਪਿਆਰੇ ਸਾਡੇ ਕੋਲ ਡਿਜ਼ਾਈਨ ਹੁੰਦੇ ਆ। ਬਾਕੀ ਸਾਡੇ ਕੋਲੇ ਮਾਲ ਤੁਸੀਂ ਮੈਚਿੰਗ ਲੈ ਸਕਦੇ ਹੋ, ਆਲ ਓਵਰ ਲੈ ਸਕਦੇ ਹੋ। ਤੇ ਵਰਕ ਤੁਸੀਂ ਸਾਡੇ ਕੋਲੇ ਬਹੁਤ ਹੀ ਵਰਕ ਦੀ ਵੈਰਾਈਟੀ ਹੁੰਦੀ ਹੈ, ਜਿਹੜੀ ਬ੍ਰਾਈਡਲ ਸਾਡੀ ਵਿਆਹ ਪਾਰਟੀ ਜਾਂਦੀ ਹੈ। ਇਹ ਮੈਚਿੰਗਾਂ ਆ ਗਈਆਂ ਸਾਡੀਆਂ ਸਾਰੀਆਂ। ਵਰਕ ਸਾਡਾ ਜਿਹੜਾ ਘੱਟ ਰੇਂਜਾਂ ਵਾਲਾ ਹੁੰਦਾ ਤੇ ਵੱਧ ਰੇਂਜਾਂ ਵਾਲਾ ਵਰਕ ਹੁੰਦਾ। ਇਸ ਟਾਈਪ ਤੇ ਸਾਡੇ ਕੋਲੇ ਬੜੀ ਸੋਹਣੀ ਵੈਰਾਈਟੀ ਹੁੰਦੀ ਹੈ। ਤੇ ਆਹ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਆਹ ਸਾਡੇ ਕੋਲੇ ਮੋਰਾਂ ਵਾਲਾ ਡਿਜ਼ਾਈਨ ਆਇਆ, ਮੋਰਾਂ ਵਾਲਾ, ਤੇ ਇਹ ਹੈਗਾ ਨੈਚੁਰਲ ਕਰੇਪ ਤੇ, ਤੇ ਇਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਬਾਕੀ ਵੈਰਾਈਟੀ ਸਾਡੇ ਕੋਲੇ ਤੁਸੀਂ ਮਹਿੰਗੀ ਚਾਰ ਪੰਜ ਹਜ਼ਾਰ ਦੀ ਰੇਂਜ ਤੱਕ, ਪਚਵੰਜਾ ਸੌ, ਜਿੰਨੀ ਵੀ ਤੁਹਾਡੀ ਜੇਬ ਦੀ ਕੋਸਟ ਹੁੰਦੀ ਹੈ, ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਸਾਡੇ ਕੋਲੇ ਬਹੁਤ ਸਾਰਾ ਮਾਲ ਹੁੰਦਾ ਹੈ। ਤੇ ਇਹ ਸੀਗਾ ਆਪਣਾ ਅੱਜ ਦਾ ਡਿਜ਼ਾਈਨ। ਆਪਣੇ ਕੋਲੇ ਮਾਲ ਕਾਫੀ ਸਾਰੇ ਆਏ ਸੀਗੇ ਤੇ ਇਸ ਤੋਂ ਬਾਅਦ ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਸ਼ੇਅਰ ਜ਼ਰੂਰ ਕਰਿਆ ਕਰੋ ਤੁਸੀਂ ਸਾਡੀ ਵੀਡੀਓ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।